ਲੈ ਵੀ ਬਹੁਤ ਅ, ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਮੇਰੇ ਭਾਣਜੇ ਦੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਉਹਨੇ ਸੌਫਟਵੇਅਰ ਬਣਾਇਆ, ਉਸ ਤੋਂ ਬਾਅਦ ਸੌਫਟਵੇਅਰ ਨੂੰ ਅਪਡੇਟ ਕੀਤਾ, ਸੌਫਟਵੇਅਰ ਦੇ ਵਿੱਚ ਜਿਹੜੇ ਡਿਜ਼ਾਈਨ ਆ ਉਹ ਮਸ਼ੀਨਾਂ ਦੇ ਉੱਪਰ ਚੱਲਣੇ ਵੀ ਸਟਾਰਟ ਹੋ ਗਏ। ਤੇ ਸਭ ਤੋਂ ਵਧੀਆ ਗੱਲ ਇਹ ਹੈ ਵੀ ਬੱਚਾ ਠੀਕ ਆ, ਘਰ ਸਾਡੇ ਭੈਣ ਦੇ ਪਰਿਵਾਰ ਨੂੰ ਲੋੜ ਸੀ ਰੋਟੀ ਰੋਜੀ ਰੋਟੀ ਦੀ, ਤੇ ਬੱਚੇ ਨੇ ਆਪਦੇ ਬਣਾਏ ਹੋਏ ਡਿਜ਼ਾਈਨ ਆ ਜਿਹੜੇ ਕਢਾਈ ਵਾਲੀਆਂ ਮਸ਼ੀਨਾਂ ਨੂੰ ਉਹ ਵੇਚਣੇ ਵੀ ਸ਼ੁਰੂ ਕਰਤੇ। ਤੇ ਫਿਰ ਤੁਹਾਨੂੰ ਹੋਰ ਗੱਲ ਦੱਸਾਂ ਕਿ ਕਢਾਈ ਵਾਲੀ ਮਸ਼ੀਨ ਵੀ ਨਾਲ ਲਿਆਂਦੀ ਆ ਤੇ ਆਪਦੇ ਜਿਹੜੇ ਨਵੇਂ-ਨਵੇਂ ਡਿਜ਼ਾਈਨ ਆ ਆਪ ਹੀ, ਮਤਲਬ ਤੁਸੀਂ ਇਹ ਦੇਖੋ ਵੀ ਸਾਡੀ ਭੈਣ ਕੱਪੜੇ ਸਿਉਣੇ ਜਾਣਦੀ ਆ, ਪਰ ਇਹ ਮੁੰਡਾ ਸਾਡਾ ਸਾਡੀ ਭੈਣ ਦੇ ਨਾਲ ਲੱਗ ਕੇ ਇਸ ਵਕਤ ਕੱਪੜਿਆਂ ਦੀ ਕਢਾਈ ਵੀ ਕਰਦੇ ਆ ਤੇ ਨਾਲ ਡਿਜ਼ਾਈਨ ਡਿਜ਼ਾਈਨ ਦਿਖਾ ਕਿਹੜੋ ਕਿਹੋ ਕਿਹੋ ਜਿਹੇ ਸ਼ਾਨ ਡਿਜ਼ਾਈਨ ਆ। ਹੁਣ ਕਿੰਨੀ ਕੁ ਜਲਦੀ ਬਣਾਉਂਦਾ ਜਿਹੜਾ ਅਪਡੇਟਡ ਆ ਇਹ ਤੇਰਾ?
ਹਾਂ ਹਾਂ ਹਾਂਜੀ, ਇਹ ਮਾਮਾ ਜੀ ਬਹੁਤ ਛੇਤੀ ਬਣਾ ਦਿੰਦਾ ਡਿਜ਼ਾਈਨ, ਮਤਲਬ ਕਿ ਪਹਿਲਾਂ ਆਪਾਂ ਨੂੰ ਅਲੱਗ ਅਲੱਗ ਰੰਗ ਭਰਨੇ ਪੈਂਦੇ ਸੀ, ਹੁਣ ਆਪਣੇ ਕੋਲ ਆਹ ਟੂਲ ਵਗੈਰਾ ਹੈਗੇ ਆ, ਇਹਦੇ ਨਾਲ ਬਣ ਜਾਂਦਾ ਗਾ।
ਹੂੰ ਇਹ ਇਹ ਸਾਰੇ ਤੂੰ ਅਪਡੇਟ ਕਰਤੇ ਆਹ ਟੂਲ ਇਹਦੇ ਤੇ?
ਹਾਂ ਹਾਂਜੀ ਹਾਂਜੀ ਹਾਂਜੀ, ਇਹ ਟੂਲ ਅਪਡੇਟ ਕਰਤੇ।
ਜ- ਜਿਵੇਂ ਮੰਨ ਕੇ ਚਲੋ ਵੀ ਹੁਣ ਆਪਾਂ ਕੋਈ ਵੀ ਫੋਟੋ, ਕੋਈ ਵੀ ਐਵਰੀ ਥਿੰਗ ਮਤਲਬ ਇਹ ਤੇ ਬਣਾ ਸਕਦੇ ਆ।
ਹਾਂਜੀ ਹਾਂਜੀ, ਹਰੇਕ ਚੀਜ਼ ਬਣ ਜਾਂਦੀ ਹੈ। ਹਾਂਜੀ, ਫੋਟੋ ਵੀ ਕੋਈ ਵੀ ਡਾਇਰੈਕਟ ਹੀ ਬਣ ਜਾਂਦੀ ਹੈ, ਮਤਲਬ ਫੋਟੋ ਪਾਵਾਂਗੇ ਤੇ ਸਿੱਧੀ ਬਣ ਜਾਂਦੀ ਹੈ ਫੋਟੋ, ਐਂ ਵੀ ਡਾਇਰੈਕਟ ਵੀ।
ਹੂੰ ਤੇ ਜਿਵੇਂ ਜਿਹੜਾ ਪਹਿਲਾਂ ਵਾਲਾ ਸੌਫਟਵੇਅਰ ਸੀ ਤੇਰਾ ਬਣਾਇਆ ਤੇ ਅਪਡੇਟ, ਇਹ ਚ ਕੀ ਫਰਕ ਆ?
ਹਾਂਜੀ। ਹਾਂ, ਇਹ 'ਚ ਮਾਮਾ ਜੀ ਮਤਲਬ ਵੀ ਫਰਕ ਇੱਕ ਤਾਂ ਮੈਂ ਟੂਲ ਬਾਰ ਵਗੈਰਾ ਲਾਤੇ, ਇੱਕ ਉਹ 'ਚ ਜਿਵੇਂ ਟਾਂਕੇ ਵਗੈਰਾ ਚੇਂਜ ਕਰਦੇ ਸੀਗੇ, ਉਹ ਚੀਜ਼ ਆਪਾਂ ਨੂੰ ਲਾਸਟ 'ਤੇ ਜਾ ਕੇ ਕਰਨੀ ਪੈਂਦੀ ਸੀ, ਅਤੇ ਉਹ 'ਚ ਆਹ ਇਹ 'ਚ ਮੈਂ ਆਊਟਲਾਈਨ ਵਗੈਰਾ ਸਾਰਾ ਕੁਛ ਦੇ ਤਾ, ਮਤਲਬ ਆਹ ਜਿੰਨੀਆਂ ਕੁ ਹੈਗੀਆਂ ਇਹ ਇੰਨੀਆਂ ਕੁ ਦੇਤੀਆਂ ਵੀ ਕੇਰਾਂ ਹਜੇ ਅਗਾਂਹ ਹੋਰ ਵੀ ਹੋਣਗੀਆਂ, ਵੀ ਜਿਵੇਂ ਕੋਈ ਵੱਡੇ ਹੋਰ ਸੋਫਟਵੇਅਰ ਹੁੰਦੇ ਆ ਉਹਨਾਂ 'ਚ ਵੱਧ ਆ ਹੈ ਨਾ, ਉਹ ਚੀਜ਼ ਵੀ ਆਪਾਂ ਪਾ ਦਾਂਗੇ।
ਹੂੰ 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 ਹੂੰ
ਵੀ ਜਿਵੇਂ ਹਜੇ ਇਹ 'ਚ ਇੰਨੀਆਂ ਕੁ ਚੀਜ਼ਾਂ ਪਾਈਆਂ, ਪਰ ਵੀ ਹਜੇ ਇਹ ਇਹਨਾਂ ਨੂੰ ਹੀ ਤਰੋੜ ਮਰੋੜ ਕੇ ਉਹ ਚੀਜ਼ ਬਣ ਜਾਂਦੀ ਆ, ਪਰ ਜੇ ਆਪਾਂ ਹੋਰ ਵੀ ਫਾਸਟ ਕਰਨਾ ਹੋਊ ਵੀ ਮੈਂ ਹੋਰ ਅਪਡੇਟ ਕਰਦਾ ਰਹਿੰਦਾ ਹੁੰਦਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਇਹ ਹੋਰ ਵੀ ਅਪਡੇਟ ਕਰਾਂਗੇ।
ਹੂੰ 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 ਮ- ਮਤਲਬ ਜ- ਜਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਅੰਦਰ ਜਾ ਕੇ ਫੰਕਸ਼ਨਾਂ 'ਚ ਲੋੜ ਪੈਂਦੀ ਆ, ਉਹ ਚੀਜ਼ਾਂ ਆਪਾਂ ਇੱਥੇ ਪਾਤੀਆਂ।
ਹਾਂਜੀ ਹਾਂਜੀ ਹਾਂ ਹਾਂਜੀ, ਜਿਹੜੀ ਦਿੱਕਤ ਆਉਂਦੀ ਹੈ ਜਾਂ ਡਿਜ਼ਾਇਨ ਬਣਾਉਣ ਵੇਲੇ ਉਹ ਵਾਲੀ ਚੀਜ਼ ਪਾ ਦੇਣੀ।
ਮ- ਜ- ਜ- ਹਾਂ, ਕਿਹੋ ਜਿਹੇ ਡਿਜ਼ਾਈਨ ਬਣਾਇਆ ਮਾੜਾ ਜਿਹਾ ਦਿਖਾਈ ਖਾਂ।
ਹਾਂ, ਮਤਲਬ ਇੱਕ ਤਾਂ ਮਾਮਾ ਜੀ ਆਹ ਮੈਂ ਬਣਾਈ ਜਾਂਦਾ ਸੀ, ਬਾਕੀ ਆਹ।
ਹੂੰ ਇਹ ਤਾਂ ਹੁਣ ਬਣੀ ਜਾਂਦਾ ਸੀ।
ਹਾਂਜੀ ਹਾਂਜੀ, ਇੱਥੇ ਮੈਂ ਤੁਹਾਨੂੰ, ਹਾਂਜੀ, ਸਾਰੇ ਡਿਜ਼ਾਇਨ ਮੈਂ ਤੁਹਾਨੂੰ ਦਿਖਾਉਣਾ ਗਾ।
ਹੂੰ ਕਿੰਨੇ ਕੁ ਬਣੇ ਪਏ ਆ ਤੇਰੇ ਕੋਲ ਡਿਜ਼ਾਈਨ?
ਆਹ ਆਹ ਵਾਲੇ ਮਾਮਾ ਜੀ ਸਾਰੇ ਡਿਜ਼ਾਇਨ ਪਹਿਲਾਂ ਤਾਂ ਕਿਸੇ ਨੇ ਆਹ ਸਾਰੇ ਮੰਗੇ ਸੀ ਕ ਖ।
ਅੱਛਾ ਅੱਛਾ, ਹਿੰਦੀ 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 ਵਾਲੇ ਅੱਖਰ।
ਹਾਂਜੀ ਹਾਂਜੀ, ਆਹ ਵਾਲੇ, ਆਹ ਸਾਰੇ ਡਿਜ਼ਾਇਨ।
ਹਾਂ, ਆ ਆ ਆ ਦਿਖਾਈ ਦਿਖਾਈ ਤਾਂ ਤਾਂ ਆ ਆ ਆ ਡਿਜ਼ਾਈਨ ਆ ਤੇਰਾ ਬਣਾਇਆ?
ਕਿ ਹਾਂ ਹਾਂਜੀ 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 ਮਾਮਾ ਜੀ।
ਆ ਆਹ ਡਿਜ਼ਾਈਨ ਆਹ ਡਿਜ਼ਾਈਨ ਤੇਰਾ ਬਣਾਇਆ?
ਹਾਂਜੀ ਹਾਂਜੀ, ਇਹ ਇਹ ਵੀ ਇਹ ਹਾਂਜੀ ਮਾਮਾ ਜੀ।
ਆ ਖੋਲੀ ਮਾੜਾ ਜਿਹਾ ਇਹਨੂੰ, ਵੱਡਾ ਕਰੀ ਮਾੜਾ ਜਿਹਾ।
ਇਹ ਮਾਮਾ ਜੀ ਆਈਕਨ ਹੀ ਲਾਰਜ ਕਰ ਦਿੰਦੇ, ਖੁੱਲ੍ਹਣ 'ਚ ਥੋੜ੍ਹਾ ਟਾਈਮ ਲੱਗੂਗਾ।
ਅੱਛਾ, ਆਈਕਨ ਲਾਰਜ ਕਰ ਦੇ।
ਹਾਂਜੀ। ਹਾਂਜੀ, ਇੱਥੇ ਥੱਲੇ ਆ।
ਲੈ ਹੁਣ ਦਿਖ ਇਹ ਆਹਾ ਲੈ, ਅੱਛਾ ਤੇਰਾ ਬਣਾਇਆ।
ਹਾਂਜੀ, ਆਹ ਵਾਲਾ। ਹਾਂਜੀ ਹਾਂਜੀ ਹਾਂਜੀ, ਆ ਆ ਵੀ ਬਣਾਇਆ ਸੀਗਾ।
ਹਾਂ,
ਗਾਹਕ ਦੇ ਔਡਰ ਆਉਂਦੇ ਹੁੰਦੇ ਜਿਵੇਂ ਜਿਵੇਂ ਮੈਂ ਉਵੇਂ ਉਵੇਂ ਡਿਜ਼ਾਇਨ ਬਣਾ ਦਿੰਦਾ ਹੁੰਦਾ।
ਅੱਛਾ, ਜਿਵੇਂ ਆ ਆ ਕਿਸੇ ਨੇ ਫੋਟੋ ਭੇਜਤੀ, ਇੱਧ- ਇੱਧਰ ਦੇਖੀ ਪ੍ਰੀਤ, ਆ ਕਿਸੇ ਨੇ ਫੋਟੋ ਭੇਜਤੀ ਵੀ ਇਹੋ ਜਿਹਾ ਡਿਜ਼ਾਈਨ ਸਾਨੂੰ ਬਣਾ ਕੇ ਦੇ, ਫੋਟੋ ਖਿੱਚ ਕੇ ਭੇਜਤੀ ਕਿਸੇ ਦੇ ਵਿਆਹ ਵਿਊ ਚੋਂ, ਕਿਸੇ ਦੀ ਬੁੜੀ ਦੇ ਸੂਟ ਦਾ, ਹਨਾ?
ਹਾਂਜੀ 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 ਹਾਂਜੀ, ਅਤੇ ਉੱਥੋਂ ਡਿਜ਼ਾਇਨ।
ਤੇ ਉਹ ਤੂੰ ਸੇਮ ਥਿੰਗ ਬਣਾਤੀ।
ਹਾਂਜੀ।
ਯਾਰ ਬੜਾ ਯਾਰ ਕਲਾਕਾਰ ਬੰਦਾ ਪ੍ਰੀਤ, ਆਪਾਂ ਨੂੰ ਤਾਂ ਯਾਰ ਇੰਨਾ ਗੱਲ ਦਾ ਪਤਾ ਹੀ ਨਹੀਂ ਜਿੰਨਾ ਇਹ ਕੰਮ ਕਰੀ ਜਾਂਦਾ।
ਤੇ ਮਸ਼ੀਨ ਸਾਰੇ ਡਿਜ਼ਾਈਨ ਚੱਕ ਲੈਂਦੀ ਆ?
ਹਾਂਜੀ ਹਾਂਜੀ, ਮਸ਼ੀਨ ਸਾਰੇ ਡਿਜ਼ਾਈਨ ਚੱਕ ਲੈਂਦੀ ਆ। ਮਸ਼ੀਨ ਨੇ ਆਪਾਂ ਨੂੰ ਇੱਕ ਸੌਫਟਵੇਅਰ ਦਿੱਤਾ ਸੀ, ਉਹਦੇ ਨਾਲ ਵੀ ਚੱਕੇ ਜਾਂਦੇ ਆ।
ਹੂੰ।
ਬਾਕੀ ਮੈਂ ਇੱਕ ਸੌਫਟਵੇਅਰ ਹੋਰ ਬਣਾ ਲਿਆ, ਬਣਾ ਰਿਹਾ ਗਾ।
ਥ- ਥੱਲੇ ਥ- ਥੱਲੇ ਨੂੰ ਕਰੀ ਸਕਰੋਲ।
ਹਾਂ ਹਾਂਜੀ, ਜਿਵੇਂ ਉਹ ਉਹ ਸੌਫਟਵੇਅਰ 'ਚ ਹਾਂਜੀ।
ਹਾਂ। ਆ ਆ ਆ ਦੇਖ ਲੈ, ਇਹ ਆ ਦੇਖੀ ਪ੍ਰੀਤ ਡਿਜ਼ਾਈਨ ਲੈ।
ਹਾਂਜੀ, ਇਹ ਫੁੱਲ ਹੀ ਬਣਾਇਆ ਸੀਗਾ, ਮਤਲਬ ਵੀ ਪੂਰਾ ਸੀਗਾ।
ਹੂੰ।
ਇਹ ਇਹ ਵੀ ਕਿਸੇ ਨੇ ਮੰਗਿਆ ਸੀਗਾ ਅਤੇ ਅਸੀਂ ਬਣਾ ਲਿਆ, ਫਿਰ ਉਹ ਤੋਂ ਬਾਅਦ 'ਚੋਂ ਉਹਨਾਂ ਨੇ ਮੰਗਿਆ ਅਤੇ ਫਿਰ ਅਸੀਂ ਦੇ ਤਾ ਉਹਨਾਂ ਨੂੰ।
ਦੇ ਵੇਚਤਾ ਉਹਨੂੰ ਵੇਚ।
ਹਾਂਜੀ, ਆਹ ਵਾਲਾ ਡਿਜ਼ਾਈਨ ਆ ਇਹ ਵਾਲਾ।
ਨਹੀਂ, ਇੱਕ ਇੱਕ ਗੱਲ ਮੈਨੂੰ ਹੋਰ ਦੱਸ ਯਾਰ ਵੀ ਤੂੰ- ਹੁਣ ਆਪਾਂ ਨੈੱਟ ਤੇ ਵੀਡੀਓ ਤਾਂ ਹੁਣ ਪਾਉਣੀ ਆ, ਇਹ ਜਿਹੜੇ ਡਿਜ਼ਾਈਨ ਖਰੀਦਣ ਵਾਲੇ ਬੰਦੇ ਆ ਉਹ ਉਹ ਤੂੰ ਕਿ ਤੈਨੂੰ ਕਿੱਥੋਂ ਲੱਭ ਗਏ?
ਹਾਂਜੀ। ਹਾਂਜੀ।
ਆ ਦੇਖੀ ਆ ਪ੍ਰੀਤੀ ਰੇ ਇੱਥੇ ਫੋਕਸ ਕਰੀ ਇੱਥੇ।
ਹਾਂ।
ਆਹ ਆ ਜੀ ਤੇ ਮੇਰਾ ਕਰਸਰ ਆ। ਆਹ ਦੇਖ ਲੈ ਕਿੱਡਾ ਸੋਹਣਾ ਹੈਂ, ਕਮਾਲ ਕਰਤੀ ਆ ਯਾਰ ਸ਼ਾਨ ਨੂੰ।
ਪਾਸੇ ਕਰੀ ਤੂੰ ਮਾਊਸ ਜਿਹਾ।
ਤੇ ਅੱਛਾ, ਇਹ ਕਿਵੇਂ ਮਿਲਦੇ ਆ ਤੈਨੂੰ ਲੋਕ, ਟੱਕਰਦੇ ਕਿਵੇਂ?
ਹਾਂਜੀ, ਇਹ ਲੋਕ ਨਾ ਮਾਮਾ ਜੀ ਇੱਕ ਨਾ ਉਹ ਉਹਨਾਂ ਨੇ ਟੈਲੀਗ੍ਰਾਮ ਦਾ ਗਰੁੱਪ ਬਣਾਇਆ ਹੋਇਆ ਗਾ, ਮਤਲਬ ਵੀ ਉਹ 'ਚ ਡਿਜ਼ਾਈਨ ਮਿਲਦੇ ਵੀ ਆਪਾਂ ਨੂੰ, ਪਰ ਉਹ 'ਚ ਆਏਂ ਆ ਵੀ ਉਹ ਟੈਲੀਗ੍ਰਾਮ ਵਾਲੇ ਗਰੁੱਪ 'ਚ ਆਪਾਂ ਇੱਕ ਵਾਰੀ ਚੀਜ਼ ਪਾ ਦਈਏ ਵੀ ਅਸੀਂ ਵੀ ਡਿਜ਼ਾਈਨਰ ਹਾਂ, ਅਸੀਂ ਚੀਜ਼ ਬਣਾ ਲੈਂਦੇ ਹਾਂ, ਸਾਡੇ ਕੋਲ ਸੋਫਟਵੇਅਰ ਵੀ ਹੈਗਾ ਗਾ ਹੈ ਨਾ, ਅਤੇ ਫਿਰ ਆਪਾਂ ਉਹ ਚੀਜ਼ ਨੂੰ ਦੇਖ ਕੇ ਆਪਾਂ ਅਗਲੇ ਨੂੰ, ਉਹ ਆਪਣੇ ਆਪਣੇ ਤੋਂ ਡਿਜ਼ਾਈਨ ਬਣਾਉਂਦੇ ਆ।
ਹੂੰ। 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 ਹੂੰ।
ਇੱਕ ਵਾਰੀ ਅਸੀਂ ਮਸ਼ੀਨ 'ਤੇ ਚੈੱਕ ਕਰਕੇ ਉਹਨਾਂ ਨੂੰ ਭੇਜ ਦਿੰਦੇ ਹੁੰਦੇ ਹਾਂ। ਜੇ ਕਿਤੇ ਕੋਈ ਉਹਨਾਂ ਨੂੰ ਗਲਤੀ ਵੀ ਲੱਗੇ ਤਾਂ ਅਸੀਂ ਮਤਲਬ ਵੀ ਭਾਵੇਂ ਪੰਜ ਵਾਰੀ ਸਹੀ ਕਰਾ ਲੈਣ, ਅਸੀਂ ਸਹੀ ਕਰ ਦਿੰਦੇ ਹਾਂ। ਮਤਲਬ ਵੀ ਜੇ ਕਿਤੋਂ ਸ਼ੇਪ ਨਹੀਂ ਸਹੀ ਲੱਗਦੀ, ਵਧੀਆ ਨਹੀਂ ਬ ਲੱਗਦਾ ਉਹਨਾਂ ਨੂੰ, ਵੈਸੇ ਤਾਂ ਇਹ ਕਦੇ ਐਂ ਪ੍ਰੋਬਲਮ ਆਈ ਨਹੀਂ।
ਅੱਛਾ। ਹੂੰ।
ਕਦੇ ਕਦੇ ਐਂ ਕਿ ਕਈ ਵਾਰੀ ਜੇ ਵਿਰਲਾ ਬੁਰਲਾ ਜਿਵੇਂ ਉਹਨਾਂ ਨੇ ਦੱਸਿਆ ਹੁੰਦਾ ਵੀ ਇਹ ਆਹ ਵਾਲਾ ਟਾਂਕਾ ਪਾ ਕੇ ਭੇਜ ਦਿਓ ਇਸੇ ਡਿਜ਼ਾਈਨ 'ਚ ਹੀ, ਉਹ ਵਾਲੀ ਚੀਜ਼ ਕਰ ਦਿੰਦੇ ਹੁੰਦੇ ਹਾਂ।
ਅੱਛਾ।
ਬਾਕੀ ਪ੍ਰੋਬਲਮ ਹਜੇ ਤਾਈਂ ਕਿਸੇ ਵੀ ਡਿਜ਼ਾਈਨ 'ਚ ਸਾਨੂੰ ਇੰਨੀ ਆਈ ਨਹੀਂ ਗੀ। ਪਹਿਲੀ ਦੂਜੀ ਵਾਰੀ 'ਚ ਡਿਜ਼ਾਈਨ ਸਹੀ ਹੋ ਜਾਂਦਾ ਗਾ ਅਤੇ ਉਹ ਚੀਜ਼ ਫਿਰ ਉੱਥੋਂ ਅਸੀਂ ਕਲਾਇੰਟ ਚੱਕੇ ਅਤੇ ਉਹ ਸਾਥੋਂ ਵਧੀਆ ਡਿਜ਼ਾਈਨ ਬਣਾਉਣ ਲੱਗ ਗਏ। ਮਤਲਬ ਹਾਂਜੀ, ਉੱਥੋਂ ਬਣਾਉਂਦੇ।
ਅੱਛਾ, ਨਹੀਂ ਜਿਹੜੀ ਤੇਰੀ ਆਹ ਮਸ਼ੀਨ ਆ, ਇਹਦੇ ਤੇ ਤੂੰ ਜਿਹੜਾ ਡਿਜ਼ਾਈਨ ਇੱਥੇ ਬਣਾਉਣਾ, ਗਾਹਕ ਨੂੰ ਵੇਚਣ ਤੋਂ ਪਹਿਲਾਂ ਚੈੱਕ ਕਰਦਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ, ਉਹ ਪਹਿਲਾਂ ਚੈੱਕ ਕਰਕੇ ਭੇਜਦੇ ਆ, ਫਿਰ ਉਵੇਂ ਉਹਨਾਂ ਨੂੰ ਵੀ ਐਂ ਹੋ ਜਾਂਦਾ ਵੀ ਸਾਡਾ ਟਾਈਮ ਬਚ ਜਾਂਦਾ, ਨਾਲੇ ਉਹ ਵੀ ਫਿਰ ਆਪਣੇ ਤੋਂ ਵੱਧ ਖਰੀਦਦੇ ਆ ਡਿਜ਼ਾਈਨ।
ਹੂੰ।
ਹਾਂਜੀ।
ਯਾਰ ਪ੍ਰੀਤ, ਤੁਸੀਂ ਦੇਖ ਲਓ, ਆਪਾਂ ਜਦੋਂ ਐਡੇ ਸੀਗੇ, ਮਤਲਬ ਲੋੜ ਕਾਢ ਦੀ ਮਾਂ ਯਾਰ, ਸਾਡੇ ਸਾਡੇ ਘਰੇ ਰੋਜੀ ਰੋਟੀ ਦੀ ਲੋੜ ਸੀ ਤੇ ਭੋਰਾ ਬੱਚੇ ਨੇ ਕਮਾਲ ਕਰਤੀ ਹੈ ਯਾਰ ਵੀ ਬੱਚੇ। ਤੇ ਇੱਕ ਇੱਕ ਗੱਲ ਵਿੱਚ ਰਹਿ ਗਈ ਸੀ, ਮੈਂ ਤੇਰੀ ਗੱਲ ਕੱਟਤੀ ਸੀ।
ਹਾਂਜੀ ਹਾਂਜੀ।
ਤੂੰ ਇੱਕ ਹੋਰ ਸੌਫਟਵੇਅਰ ਬਣਾਉਣ ਲੱਗਿਆ, ਉਹ ਦੱਸ।
ਹਾਂਜੀ, ਉਹ ਸੋਫਟਵੇਅਰ 'ਚ ਮਾਮਾ ਜੀ ਮਤਲਬ ਵੀ ਜਿਵੇਂ ਇੱਕ ਨਾ ਅਟੈਚ ਕਰਦਾ ਹੁੰਦਾ, ਉਹ ਨਾ ਵਾਈਫਾਈ ਅਟੈਚ ਹੁੰਦਾ। ਉਹ ਮੈਂ ਸੋਫਟਵੇਅਰ ਬਣਾਈ ਜਾਂਦਾ, ਮਤਲਬ ਵੀ ਹਜੇ ਥੋੜ੍ਹਾ ਹੋਇਆ ਗਾ, ਪਰ ਵੀ ਮੈਨੂੰ ਲੱਗਦਾ ਵੀ ਆਪਣੇ ਸ਼ਾਇਦ ਦਸਾਂ ਕੁ ਦਿਨਾਂ ਤਾਈਂ ਉਹ ਪੂਰਾ ਸਹੀ ਹੋ ਜੂਗਾ।
ਹੂੰ। ਹੂੰ। ਹੂੰ।
ਉਹਦੀਆਂ ਫਾਈਲਾਂ ਨਾ ਹਮੇਸ਼ਾ ਕੱਟੀਆਂ ਜਾਂਦੀਆਂ ਗੀਆਂ, ਡਾ ਮਤਲਬ ਵੀ ਕਈ ਵਾਰੀ ਐਰਰ ਆ ਜਾਂਦਾ ਗਾ, ਉਹ ਮੈਂ ਸਹੀ ਕਰੀ ਜਾਂਦਾ।
ਹੂੰ।
ਉਹ ਚੀਜ਼ ਜਦੋਂ ਜਮਾਂ ਸਹੀ ਹੋ ਗਈ, ਉਹ 'ਚ ਜਿਵੇਂ ਆਪਾਂ ਹੁਣ ਇਹ 'ਚ ਤਾਂ ਆਪਾਂ ਇਹ 'ਤੇ ਮਸ਼ੀਨ 'ਤੇ ਆਪਾਂ ਸੈੱਟ ਕਰਦੇ ਹਾਂ ਗ੍ਰਾਫ।
ਹੂੰ।
ਉਹ ਚੀਜ਼ 'ਚ ਕੀ ਆ ਵੀ ਆਪਾਂ ਜਿੱਥੇ ਮਰਜ਼ੀ ਬੈਠੇ ਹਾਂ, ਮਸ਼ੀਨ ਨਾਲ ਬਸ ਇੱਕ ਡਿਵਾਈਸ ਆਉਂਦੀ ਆ, ਉਹਦੇ ਨਾਲ ਕਨੈਕਟ ਕਰਨਾ ਆਪਾਂ ਲੈਪਟੋਪ ਨਾਲ।
ਹੂੰ। ਹੂੰ।
ਉਹ ਚੀਜ਼ ਨਾਲ ਮਸ਼ੀਨ ਨਾਲ ਕਨੈਕਟ ਹੋ ਜਾਣ ਜਾਂ ਤਾਰ ਨਾਲ ਕਨੈਕਟ ਕਰਨੀ ਆ ਮਸ਼ੀਨ। ਆਪਾਂ ਜਿੰਨੀ ਮਰਜ਼ੀ ਦੂਰ ਬੈਠੇ ਵੀ ਜਿਵੇਂ ਊਂ ਤਾਂ ਆਪਾਂ ਨੂੰ ਆਹ ਚੀਜ਼ ਜਿਵੇਂ ਆਹ ਜੁਆਇੰਟ ਲਾਉਣਾ ਗਾ, ਇਹ ਚੀਜ਼ ਆਪਾਂ ਨੂੰ ਉੱਥੇ ਮਸ਼ੀਨ ਲਿਜਾ ਕੇ ਦੋ ਤਿੰਨ ਵਾਰੀ 'ਚ ਹੈ ਨਾ, ਵੀ ਜਿਵੇਂ ਲੋਕ ਕਢਾਈ ਕਰਦੇ ਉਹਨਾਂ ਨੂੰ ਪਤਾ ਹੋਊਗਾ ਵੀ ਜਿਵੇਂ ਆਹ ਵਾਲੀਆਂ ਮਸ਼ੀਨਾਂ ਇਹਨਾਂ 'ਚ ਬਹੁਤ ਔਖਾ ਲੱਗਦਾ ਜੁਆਇੰਟ, ਮਤਲਬ ਵੀ ਪਹਿਲਾਂ ਉੱਥੇ ਲੈ ਕੇ ਜਾਣੀ ਪੈਂਦੀ ਆ, ਦੇਖਣੀ ਪੈਂਦੀ ਆ,
ਹੂੰ। ਹੂੰ। ਹੂੰ।
ਅੱਛਾ।
ਕਈ ਵਾਰੀ ਗਲਤ ਲੱਗ ਜਾਂਦਾ, ਉੱਤੇ ਥੱਲੇ ਹੋ ਜਾਂਦਾ। ਲੈਪਟੋਪ 'ਚ ਕੀ ਆ, ਗਰਿੱਡ ਲਾ ਦੇਣੀ ਆ, ਇੱਥੇ ਵੱਡੀ ਸਕਰੀਨ 'ਤੇ ਤਾਰ ਲੱਗੀ ਹੋਣੀ ਆ, ਲੈਪਟੋਪ 'ਚ ਹੀ ਮੈਂ ਡਿਜ਼ਾਇਨ ਸੈੱਟ ਕਰਨਾ, ਬਸ ਇੱਥੇ ਫਰੇਮ ਪੱਟ ਕੇ ਹੀ ਲਾਉਣਾ ਇਕੱਲਾ ਡਿਜ਼ਾਇਨ, ਉਵੇਂ ਉਵੇਂ ਦਾ ਉਵੇਂ ਹੀ ਬਣ ਜਾਣਾ, ਉਵੇਂ ਹੀ ਜੁਆਇੰਟ ਲੱਗ ਜਾਣਾ ਡਿਜ਼ਾਇਨ।
ਹੂੰ ਹੂੰ ਅੱਛਾ, ਜਿਹੜੀ ਆਮ ਜਦੋਂ ਤੂੰ ਵੀ ਮਸ਼ੀਨ ਲਿਆਂਦੀ ਆ, ਇਹ 'ਚ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਜੁਆਇੰਟ ਲਾਉਣ ਦੀ, ਤਾਂ ਉਹ ਜਿਹੜਾ ਤੂੰ ਸੌਫਟਵੇਅਰ ਨਵਾਂ ਬਣਾਵੇਂਗਾ ਉਹ 'ਚ ਜੁਆਇੰਟ ਲਾਉਣ ਵਾਲੀ ਸਮੱਸਿਆ ਖਤਮ ਕਰ ਦੇਗਾ।
ਹਾਂਜੀ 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 ਜੁਆਇੰਟ ਲਾਉਣਾ ਔਖਾ ਹੋ ਜਾਂਦਾ। ਹਾਂਜੀ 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 ਉਹ ਉਹ ਬਣਾਈ ਜਾਂਦਾ, ਮਤਲਬ ਵੀ ਉਹ 'ਚ ਫਿਰ ਜਮਾਂ ਹੀ ਸਮੱਸਿਆ ਖਤਮ ਹੋ ਜੂ। ਮਤਲਬ ਬ ਵੀ ਆਪਾਂ ਇੱਥੇ ਡਿਜ਼ਾਈਨ ਰੱਖਿਆ, ਆਪਾਂ ਨੂੰ ਪਤਾ ਵੀ ਹੁਣ ਫਰੇਮ ਪੱਟ ਕੇ ਇੱਥੇ ਲਾਉਣਾ ਅਤੇ ਅਗਲਾ ਡਿਜ਼ਾਈਨ ਇੱਥੇ ਆ, ਮਸ਼ੀਨ ਨੇ ਐਂ ਦੱਸ ਦੇਣਾ।
ਹੂੰ ਹੂੰ
ਫਿਰ ਆਪਾਂ ਉਹ ਸੋਫਟਵੇਅਰ ਨਾਲ ਪਤਾ ਲੱਗ ਕੇ ਆਪਾਂ ਨੂੰ ਸਕਰੀਨ 'ਤੇ ਦਿਖ ਜਾਣਾ, ਆਪਾਂ ਉੱਥੋਂ ਹੀ ਡਿਜ਼ਾਈਨ ਸਹੀ ਕਰ ਦੇਣਾ।
ਅੱਛਾ।
ਹਾਂਜੀ, ਅਤੇ ਫਿਰ ਉੱਥੋਂ ਇੱਥੇ ਜੁਆਇੰਟ ਲੱਗ ਜੂਗਾ, ਭਾਵੇਂ ਆਪਾਂ ਜਿ ਮਤਲਬ ਵੀ ਉਹ ਤਾਰ ਨਾਲ ਜਿੰਨੀ ਮਰਜ਼ੀ ਦੂਰ ਬੈਠੇ ਹਾਂ, ਉੱਥੋਂ ਹੀ ਡਿਜ਼ਾਈਨ ਲੱਗ ਜੂ। ਵੀ ਜਿਵੇਂ ਜੇ ਮੰਨ ਲਓ ਆਪਣੇ ਕੋਲ ਚਾਰ ਮਸ਼ੀਨਾਂ, ਤਾਂ ਐਂ ਵੀ ਨਹੀਂ ਆਪਾਂ ਨੂੰ ਵੀ ਅੱਡ ਅੱਡ ਕਰਨਾ ਪਊ, ਆਪਾਂ ਇੱਕ ਲੈਪਟੋਪ ਤੋਂ ਹੀ ਚਾਰਾਂ 'ਤੇ ਇਕੱਠਾ ਡਿਜ਼ਾਈਨ ਵੀ ਚਲਾ ਸਕਦੇ ਹਾਂ।
ਯਾਰ ਮੈਨੂੰ ਬਹੁਤ ਸਵਾਦ ਆ ਰਿਹਾ। ਤੂੰ ਤੂੰ ਪਤਾ ਕੀ ਗੱਲ ਆ, ਤੂੰ ਬੋਲ ਰਿਹਾ ਨਾ ਪੁੱਤ, ਦੁਨੀਆ ਤਾਂ ਸ਼ਾਇਦ ਤੇਰੀ ਗੱਲ ਸੁਣ ਰਹੀ ਹੋਊਗੀ, ਪਰ ਮੈਨੂੰ ਤਾਂ ਤੈਨੂੰ ਦੇਖ ਕੇ ਹੀ ਸਵਾਦ ਆਈ ਜਾਂਦਾ।
ਹਾਂਜੀ ਹਾਂਜੀ
ਬਸ ਮੈਨੂੰ ਐਂ ਲੱਗੀ ਜਾਂਦਾ ਮੇਰਾ ਭਾਣਜਾ ਬੋਲ ਰਿਹਾ। ਕਰਨੇ ਐਵੇਂ ਹੈ ਨਾ ਗੱਲ ਮਨਜਿੰਦਰ, ਹਨਾ? ਇਹਨੂੰ ਵੇ- ਬੋਲਦੇ ਨੂੰ ਵੇਖ ਕੇ ਸ- ਪ੍ਰੀਤ ਐਵੇਂ ਹੈ ਨਾ, ਸਵਾਦ ਆ ਰਿਹਾ ਨਾ ਗੱਲ। ਯਾਰ ਤੂੰ ਤਾਂ ਸਮਝਾਉਣਾ ਕਮਾਲ ਆ, ਤੂੰ ਤਾਂ ਯਾਰ ਯੂਟਿਊਬਰ ਵਧੀਆ ਬਣ ਸਕਦਾ ਯਾਰ ਪ੍ਰੀਤ, ਬੁਲਾਰਾ ਕਮਾਲ ਆ ਯਾਰ ਇਹ ਹੈਂ। ਹੁਣ ਜਿਹੜੇ ਉਹ ਮ- ਮਸ਼ੀਨ ਵਾਲੇ ਸੂਟ ਆ, ਉਹ ਕਿੰਨੇ ਕੁ ਆਉਣੇ ਸ਼ੁਰੂ ਹੋ ਗਏ ਤੇਰੇ ਕੋਲੇ?
ਹਾਂਜੀ, ਮਤਲਬ ਵੀ ਹਜੇ ਮਾਮਾ ਜੀ ਵੀ ਅਸੀਂ ਦੱਸਿਆ ਸੀਗਾ ਵੀ ਉਹ ਸੂਟ ਮਤਲਬ ਆਏ ਆ, ਇੱਕ ਤਾਂ ਆਹ ਆ ਗਿਆ ਸੂਟ, ਦੋ ਅੱਜ ਫੜਾ ਕੇ ਗਏ ਆ ਸੂਟ।
ਹਾਂ ਹੂੰ
ਹਾਂ ਹਾਂਜੀ, ਮਸ਼ੀਨ ਵਧੀਆ ਚੱਲਦੀ ਹੈ ਮਾਮਾ ਜੀ।
ਮਸ਼ੀਨ ਕਿਵੇਂ ਚੱਲਦੀ ਹੈ ਤੇਰੀ?
ਮਤਲਬ ਆਹ ਸੂਟ ਵੀ ਕੱਢਿਆ ਸੀ, ਇੱਕ ਮੰਮੀ ਦਾ ਵੀ ਸੀ ਸੂਟ, ਉਹ ਵੀ ਕੱਢਿਆ ਸੀ, ਉਹ ਵੀ ਬਹੁਤ ਸੋਹਣਾ ਨਿਕਲਿਆ।
ਕਿ ਕਿਸੇ ਦਾ ਲੋਕਾਂ ਦੇ ਕੱਢ ਕੇ ਦਿੱਤੇ ਆ ਸੂਟ?
ਹਾਂਜੀ, ਆਹ ਆਹ ਕਿਸੇ ਦਾ ਹੀ ਆ ਸੂਟ।
ਅੱਛਾ, ਕਿਸੇ ਦਾ ਹੀ ਹੈ।
ਹਾਂਜੀ ਹਾਂਜੀ।
ਮੈਂ ਇੱਕ ਬੇਨਤੀ ਵੀ ਤੁਹਾਨੂੰ ਕਰਾਂ, ਮੈਂ ਤੁਹਾਨੂੰ ਦੱਸਦਾ ਗੱਲ ਕਿ ਵੈਸੇ ਮੈਂ ਤੁਹਾਨੂੰ ਇੱਕ ਆਪਣੇ ਬਾਰੇ ਗੱਲ ਦੱਸਦਾ ਕਿ ਮੈਂ ਮੈਨੂੰ ਲੋਕਾਂ ਨੇ ਬਹੁਤ ਸਪੋਰਟ ਕੀਤੀ ਆ। ਮੈਂ ਤਕਰੀਬਨ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਸੋਸ਼ਲ ਮੀਡੀਆ 'ਤੇ ਆ, ਅੱਜ ਤੱਕ ਇੰਨੀ ਸਪੋਰਟ ਕੀਤੀ ਆ, ਮੈਂ ਸਪੋਰਟ ਲੋਕਾਂ ਦੀ ਸਪੋਰਟ ਸਿਰ 'ਤੇ ਰਾਜ ਆ। ਅਤੇ ਮੈਂ ਤੁਹਾਡੇ ਤੋਂ ਮਤਲਬ ਇਸ ਕੰਮ ਲਈ ਵੀ ਸਪੋਰਟ ਮੰਗਦਾ। ਮੈਂ ਮਤਲਬ ਆਪਣੇ ਭਾਣਜੇ ਦੇ ਇਸ ਕੰਮ ਨੂੰ ਮੈਂ ਨਾ ਯਾਰ ਅਸਲ ਦੇ ਵਿੱਚ ਠੀਕ ਆ, ਇਹਨਾਂ ਦੇ ਘਰੇਲੂ ਹਾਲਾਤ ਬਹੁਤ ਹਾਲਾਤ ਡਾਵਾਂਡੋਲ ਆ, ਪਰ ਮੈਂ ਨਾ ਇਹਨਾਂ ਨੂੰ ਉਵੇਂ ਨਹੀਂ ਖੜੇ ਹੁੰਦੇ ਦੇਖਣਾ ਚਾਹੁੰਦਾ ਕਿ ਯਾਰ ਪੈਸੇ ਖਰਚ ਤੇ ਤੇ ਖੜੇ ਹੋ ਗਏ। ਨਹੀਂ, ਇਹ ਬੰਦੇ ਨੂੰ ਕਿਰਤ ਨਾਲ ਗਰੋ ਹੁੰਦਾ ਦੇਖਣਾ ਚਾਹੁੰਦਾ। ਕਿਰਤ 'ਚ ਸਪੋਰਟ ਦੇਣੀ ਪੈ ਗਈ, ਉਹ ਸੌ ਥਾਵਾਂ ਤੇ ਖੜੇ ਆ, ਪਰ ਮੈਂ ਚਾਹੁੰਦਾ ਕਿ ਇਹ ਬੰਦਾ ਕਿਰਤ ਨਾਲ ਖੜਾ ਹੋਵੇ। ਇਹਨੂੰ ਐਂ ਵੀ ਨਾ ਯਾਰ ਕਦੇ ਮਹਿਸੂਸ ਹੋਵੇ ਵੀ ਯਾਰ ਜੇ ਮੇਰੇ ਆਹ ਮਾਮੇ ਦੀ ਬਜਾਏ ਕੋਈ ਹੋਰ ਮਾਮੇ ਹੁੰਦੇ ਤਾਂ ਮੈਂ ਫੇਰ ਨਾ ਖੜਾ ਹੋ ਪਾਉਂਦਾ। ਇਹ ਉਹ ਬੋਹੜ ਆ ਵੀ ਜਿਹੜਾ ਪਹਾੜਾਂ 'ਚ ਪੱਥਰਾਂ 'ਚ ਉੱਗਣ ਵਾਲਾ ਬੋਹੜ ਆ। ਇਸ ਕਰਕੇ ਇਹਦੇ ਲਈ ਸਪੋਰਟ ਮੈਂ ਸਿਰਫ ਕੰਮ ਦੀ, ਕਿਰਤ ਦੀ ਸਪੋਰਟ ਮੰਗਦਾ ਵੀ ਤੁਸੀਂ ਤਾਂ ਕੰਮ ਕਰਾਉਣਾ ਹੀ ਹੁੰਦਾ, ਤੁਸੀਂ ਸੂਟ ਕਢਵਾਉਣਾ, ਤੁਸੀਂ ਡਿਜ਼ਾਈਨ ਬਣਾਉਣਾ, ਤੁਸੀਂ ਇਹ ਬੱਚੇ ਤੋਂ ਬਣਵਾਉਣਾ। ਹਾਂ, ਇੱਕ ਗੱਲ ਆ, ਤੁਹਾਡਾ ਸੂਟ ਖਰਾਬ ਹੋ ਜੇ, ਪੰਜਾਹ ਹਜ਼ਾਰ ਦਾ ਹੋ ਜੇ, ਦਸ ਹਜ਼ਾਰ ਦਾ ਹੋ ਜੇ, ਵੀਹ ਹਜ਼ਾਰ ਦਾ ਹੋ ਜੇ, ਮੈਂ ਬੈਠਾ, ਮੈਂ ਦੇਊਂਗਾ ਪੈਸੇ।
ਠੀਕ ਹੈ ਕਿ ਨਹੀਂ?
ਹਾਂਜੀ।
ਤੁਸੀਂ ਜਿੰਨਾ ਮਰਜ਼ੀ ਮਹਿੰਗਾ ਸੂਟ ਫੜਾ ਦਿਓ। ਮੈਂ ਮੈਂ ਤਾਂ ਆਪਾਂ ਹੋਰ ਗੱਲ ਕ- ਕੰਮ ਕਰੀਏ, ਆਪਾਂ ਝੋਲੇ ਝਾਲੇ ਕੱਢਣ ਲੱਗੀਏ ਜਿਹੜੇ ਬੈਗ ਬੂਗ ਹੈ ਪ੍ਰੀਤ,
ਹਾਂਜੀ। ਹਾਂ।
ਇਕੱਠੇ ਲੈ ਲਏ।
ਹਨਾ, ਇਕੱਠੇ ਕਰਕੇ ਤੇ ਆਪਾਂ ਕੱਢ ਕੇ ਤੇ ਉਹਨਾਂ ਨੂੰ ਸੇਲ ਕਰੀਏ, ਹਨਾ, ਉਹ ਉਹ ਆਪਾਂ ਕੰਮ ਕਰੀਏ।
ਹਾਂਜੀ। ਹਾਂਜੀ।
ਵਿਆਹਾਂ ਦੇ ਕਾਰਡ ਇੱਕ ਬਾਹਲੇ ਸਿਰਾ ਬਣਨ ਲੱਗੇ, ਇਹਨੂੰ ਦਿਖਾਏ ਸੀ
ਵਿਆਹਾਂ ਦੇ ਕਾਰਡ ਕੂਡ ਵੀ ਬਣਦੇ ਆ
ਇਹਦੇ,
ਹਾਂਜੀ। ਹਾਂਜੀ।
ਕੱਪੜਿਆਂ ਦੇ, ਹਨਾ?
ਉਹ ਬਾਹਲੇ ਬਾਹਲੇ ਤਕੜੇ ਲੋਕ ਬਣਵਾਉਂਦੇ ਆ।
ਹਾਂਜੀ, ਉਹ ਵੀਰੇ ਨੇ ਸ਼ੇਅਰ ਕਰੇ ਸੀਗੇ। ਹਾਂਜੀ।
ਹਾਂ, ਉਹ ਕਰੇ ਸੀ ਨਾ, ਵਿਆਹਾਂ ਦੇ ਕਾਰਡ ਵੀ ਬਣਾ ਦੂਗਾ ਇਹ।
ਹਾਂਜੀ।
ਮਤਲਬ ਤੁਸੀਂ ਵਿਆਹ ਦਾ ਕਾਰਡ ਬਣਾਉਣਾ ਤੁਸੀਂ
ਉਹ ਵਿੱਚ ਫੋਟੋ ਲਾਈ ਆ ਉਹਦੇ, ਆ ਵਿੱਚ ਫੋਟੋ ਚੱਲੀ ਜਾਂਦੀ ਹੈ। ਜੇ ਇਹੇ ਜਿਹੇ ਕਾਰਡ ਕਿਸੇ ਨੇ ਬਣਵਾਉਣੇ ਆ ਤਾਂ ਕਹਿ ਦੇ ਵਿੰਡੋ ਲਾ ਕੇ ਉਹੇ ਜਿਹੇ ਕਾਰਡ ਜੇ ਕਿਸੇ ਨੇ
ਬ- ਹਾਂ ਹਾਂ ਜਿਹੜੀ ਵੀਡੀਓ ਦੇ ਵਿੱਚ ਫੋਟੋ ਚੱਲਦੀ ਆ, ਉਹੋ ਜਿਹੇ ਜੇ ਕਾਰਡ ਬਣਾਉਣੇ ਆ ਤਾਂ ਉਹ ਵੀ, ਮਤਲਬ ਯਾਰ ਤੁਸੀਂ ਨਾ ਜਿਹੜੀ ਵੀ ਗੱਲ ਤੁਹਾਡੇ ਦਿਮਾਗ 'ਚ ਆ ਗਈ ਨਾ, ਉਹ ਇਹ ਨੈਕਸਟ ਲੈਵਲ ਕਰ ਦੂਗਾ ਬੰਦਾ।
ਕੁੜਤਿਆਂ ਤੇ ਕਢਵਾਈ ਕਰੋ, ਕਢਾਈ ਕਰਾਉਣੀ।
ਕੁੜਤਿਆਂ ਤੇ, ਚਾਦਰਿਆਂ ਤੇ, ਐਵੇਂ ਆ ਨਾ ਗੱਲਬਾਤ?
ਹਾਂ ਹਾਂਜੀ। ਹਾਂਜੀ। ਹਾਂਜੀ।
ਯਾਰ ਮੈਨੂੰ ਇੰਨਾ ਪਤਾ ਵੀ ਜੇ ਨਾ ਮਨਜਿੰਦਰ ਟੈਟੂ ਵੀ ਬਣਾ ਦੂ ਤੇਰੇ, ਇਹ ਟੈਟੂ ਬਣਾ ਦੇਗਾ ਮਨਜਿੰਦਰ ਦੇ ਬਾਂਹ ਤੇ, ਪੂਰੀਆਂ ਭਾਰੀਆਂ ਤੇ ਮਫਲਰ, ਹਾਂ ਕੁਛ ਵੀ ਬਣਾਉਣਾ ਯਾਰ ਤੁਸੀਂ ਇਹਦੇ ਨਾਲ ਸੰਪਰਕ ਕਰਨਾ।
ਆ ਉੱਤੇ ਜਿਹੜਾ ਕੋਈ ਚੱਲ ਰਿਹਾ ਜੇ ਇਹਦੇ ਨਾਲ ਦਾ ਕੁਝ ਬਣਵਾਉਣਾ ਤਾਂ
ਤੇ ਕਿਵੇਂ ਆ, ਖੁਸ਼ ਆ ਤੂੰ? ਕਿੰਨੇ ਕੁ ਪੈਸੇ ਵੱਟ ਲਏ ਪਿਛਲੇ ਦਸਾਂ ਦਿਨਾਂ 'ਚ?
ਹਾਂਜੀ। ਹਜੇ ਮਾਮਾ ਜੀ ਮਤਲਬ ਵੀ ਵੀਹਾਂ ਕੁ ਦਿਨਾਂ ਦਾ ਕੰਮ ਸ਼ੁਰੂ ਕਰਿਆ, ਚਾਰ ਕੁ ਹਜ਼ਾਰ ਰੁਪਈਆ, ਚਾਰ ਪੰਜ। ਹਾਂਜੀ।
ਚਾਰ ਪੰਜ ਹਜ਼ਾਰ ਰੁਪਈਆ ਬਣਾ ਲਿਆ ਮੇਰੇ ਪੁੱਤ ਨੇ, ਜਿਉਂਦਾ ਰਿਹਾ ਯਾਰ, ਕਮਾਲ ਆ ਯਾਰ। ਇਹ ਕਿਰਤੀ ਹੱਥ ਆ ਯਾਰ। ਇਹ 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 ਪੁੱਤ ਚਾਰ ਹਜ਼ਾਰ ਨੇ ਚਾਰ ਲੱਖ ਬਣ ਜਾਣਾ। ਇਹਨੂੰ ਚਾਰ ਹਜ਼ਾਰ ਨੂੰ ਚਾਲੀ ਹਜ਼ਾਰ ਕਰਨਾ, ਚਾਲੀ ਹਜ਼ਾਰ ਨੂੰ ਚਾਰ ਲੱਖ ਵੀ ਕਰਨਾ, ਤੂੰ ਕਰ ਲੈਣਾ।
ਹਾਂ ਹਾਂਜੀ।
ਤੈਨੂੰ ਤੈਨੂੰ ਕੋਈ ਤੇਰੇ ਤੋਂ ਦੁਨੀਆ ਸਪੋਰਟ ਮੰਗਣ ਆਊਗੀ ਪੁੱਤ, ਤੈਨੂੰ ਸਪੋਰਟ ਸਪਾਟ ਦੀ ਵੀ ਐਡਾ ਨਹੀਂ ਗੱਲ, ਤੂੰ ਕਿਰਤ ਨਾਲ ਹੀ ਅੱਗੇ ਲੰਘ ਜਾਣਾ ਯਾਰ।
ਠੀਕ ਹੈ।
ਤੇਰੇ ਤੇਰੇ ਬੋਲ ਹੀ ਕਾਲਜਾ ਚੀਰਨ ਵਾਲੇ ਬੋਲ ਆ, ਤੇਰੇ 'ਚ ਸਪੈਟ ਵਾਲੀ ਆ ਯਾਰ। ਮਤਲਬ ਯਾਰ ਮੈਂ ਤੈਨੂੰ ਇੱਕ ਗੱਲ ਦੱਸਦਾ ਯਾਰ, ਯਾਰ ਗਰੀਬ ਘਰਾਂ 'ਚ ਬਰੂਦ ਪੈਦਾ ਹੁੰਦਾ, ਮੈਂ ਇਹ ਗੱਲ ਦੇਖੀ ਆ। ਮਾੜੇ ਘਰਾਂ 'ਚ, ਤਕੜੇ ਘਰਾਂ 'ਚ ਤਾਂ ਲਾਤਾਂ ਪੈਦਾ ਹੁੰਦੀਆਂ ਤੇ ਮਾੜੇ ਘਰਾਂ 'ਚ ਤਾਂ ਬਰੂਦ ਪੈਦਾ ਹੁੰਦਾ, ਮੈਂ ਇਹ ਗੱਲ ਦੇਖੀ ਆ। ਮੈਂ ਵੀ ਪੁੱਤ ਮੈਂ- ਠੀਕ ਆ, ਮੈਂ ਆਪਦੇ ਆਪ ਨੂੰ ਨਾ, ਮੈਂ ਤੈਨੂੰ ਦੱਸਦਾ ਗੁਰਸ਼ਾਨ, ਮੇਰੇ 'ਚ ਵੀ ਬਹੁਤ ਬਰੂਦ ਆ, ਮੇਰੇ 'ਚ ਵੀ ਬਹੁਤ ਅੱਗ ਆ, ਪਰ ਤੇਰੀ ਉਮਰ 'ਚ ਨਹੀਂ ਸੀ, ਤੇਰੀ ਉਮਰ 'ਚ ਨਹੀਂ ਸੀ।
ਹਾਂਜੀ। ਹਾਂ।
ਤੇਰੀ ਉਮਰ 'ਚ ਆ ਜਿਹੜੇ ਹਿਸਾਬ ਨਾਲ ਨਾ, ਉਸ ਹਿਸਾਬ ਨਾਲ ਤਾਂ ਜਦੋਂ ਤੂੰ ਮੇਰੇ ਵਾਲਾ ਹੁਣ ਮੇਰੇ ਜਿੱਡੀ ਉਮਰ ਲੈ ਕੇ ਤਾਂ ਤੂੰ ਬਹੁਤ ਕੁਛ ਹੋਵੇਗਾ ਯਾਰ। ਤੂੰ ਬਹੁਤ ਨੈਕਸਟ ਲੈਵਲ ਤੋਂ YouTube ਦਾ ਵੀ ਆਪਾਂ ਚੈਨਲ ਬਣਾਈਏ ਯਾਰ, ਤੂੰ ਤਾਂ ਸਮਝਾ ਬਹੁਤ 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 ਸਕਦਾ ਹਨਾ।
ਹਾਂ। ਹਾਂਜੀ।
ਤੂੰ ਆ ਸੌਫਟ ਸੌਫਟਵੇਅਰ ਬਣਾਉਣੇ ਹਨਾ, ਜਾਂ ਹੋਰ ਬਹੁਤ ਕੁਛ ਬਣਾ ਸਕਦਾ ਯਾਰ।
ਹਾਂ। ਹਾਂਜੀ।
ਮਤਲਬ ਆਹ ਦੇਖ ਤਾਂ ਸਹੀ ਯਾਰ ਪ੍ਰੀਤ, ਡਿਜ਼ਾਈਨ ਬਣਾਏ ਯਾਰ, ਕਮਾਲ ਆ ਯਾਰ।
ਹਾਂ।
ਹੈਂ ਆ ਯਾਰ ਕਮਾਲ ਕੀਤੀ ਪਈ ਆ ਯਾਰ ਜਵਾਕ ਨੇ ਡਿਜ਼ਾਈਨ ਬਣਾਉਣ ਵਾਲੀ। ਆਹ ਸਾਰੀ ਤੇਰੀ ਇਨਵੈਂਸ਼ਨ ਆ?
ਹਾਂਜੀ। ਹਾਂਜੀ ਮਾਮਾ ਜੀ, ਇਹ ਸਾਰੇ ਜਿਹੜੇ ਸੇਵ ਕਰੇ ਹੋਏ ਆ।
ਕਿਸੇ ਨੇ ਕਿਸੇ ਵੀ ਤਰ੍ਹਾਂ ਦਾ ਬਣਵਾਉਣਾ ਯਾਰ, ਕੋਈ ਚੱਕਰ ਹੀ ਨਹੀਂ, ਡਿਜ਼ਾਈਨ ਦੁਨੀਆ ਭਰ ਦਾ ਕੋਈ ਵੀ ਡਿਜ਼ਾਈਨ।
ਆ ਯਾਰ ਮੜਿਆ ਪਿਆ ਯਾਰ ਇਹੋ ਜਿਹਾ ਡਿਜ਼ਾਈਨ ਯਾਰ, ਮੜੇ ਪਏ ਆ ਯਾਰ ਜਵਾਕ ਨੇ ਯਾਰ, ਸਿਰਾ ਕੀਤਾ ਪਿਆ ਯਾਰ।
ਹਾਂ। ਇਹ 'ਚ ਜਿੰਨੇ ਵੀ ਬਣਾਏ ਆ, ਮਤਲਬ ਜਿੰਨੇ ਵੀ ਸੇਵ ਆ ਇਹ 'ਚ, ਇਹ ਸਾਰੇ ਮੇਰੇ ਹੀ ਬਣਾਏ ਹੋਏ ਆ।
ਹੂੰ
ਜਿੰਨੇ ਵੀ ਮਤਲਬ ਇਹ 'ਚ ਸੇਵ ਆ, ਬਾਕੀ ਉਹ ਜਿਹੜੇ ਹੋਰ ਵੀ ਆ ਉਹ ਮੰਮੀ ਕੋਲ।
ਜੇ ਕਿਸੇ ਨੇ ਡਿਜ਼ਾਈਨ ਖਰੀਦਣਾ ਜਾਂ ਡਿਜ਼ਾਈਨ ਆਪਦੇ ਅਹ, ਬਣਾਉਣਾ ਤੇ ਸਾਡੇ ਬੱਚੇ ਨਾਲ ਸੰਪਰਕ ਕਰਨਾ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਤਕੜਾ ਬ੍ਰਾਂਡ ਆ ਜਿਹੜਾ ਉਹ ਲਾਂਚ ਕਰਾਂਗੇ ਯਾਰ, ਕਰਾਂਗੇ ਬਸ, ਹੁਣ ਤਾਂ ਬਸ ਸਿਖਰ ਆ ਗਿਆ। ਹੁਣ ਇਦੋਂ ਗਾਹਾਂ ਪੁੱਤ ਆਪਾਂ ਨਾ ਮਾੜੇ ਟਾਈਮ ਦੀ ਚੋਟੀ ਤੇ ਖੜੇ ਆ, ਇਦੋਂ ਗਾਂਹ ਢਾਲ ਆ, ਇਦੋਂ ਗਾਂਹ ਗੱਡੀ ਹੁਣ ਬਿਨਾਂ ਪੈਡਲ ਮਾਰਿਆਂ ਤੋਂ ਚੱਲੂਗੀ। ਹੁਣ ਜਿਹੜਾ ਇੰਜਣ ਨੇ ਲੋਡ ਮੰਨਣਾ ਸੀ ਮੰਨ ਲਿਆ, ਜਿਹੜੇ ਮਾੜੇ ਟਾਈਮ ਦੇ ਸਿਖਰ ਤੇ ਆਪਾਂ ਆ ਕੇ ਖੜ ਗਏ, ਹੁਣ ਇਦੋਂ ਗਾਂਹ ਢਾਲ ਆ ਬਸ, ਇਦੋਂ ਗਾਂਹ ਖਤਮ ਹੈ, ਇਦੋਂ ਗਾਂਹ ਤਾਂ ਬ੍ਰੇਕ ਲਾਉਣੇ ਪਿਆ ਕਰਨਗੇ ਪ੍ਰੀਤ ਦੇ, ਹੁਣ ਧੱਕਾ ਮਾਰਨ ਦੀ ਲੋੜ ਨਹੀਂ ਹੁਣ।
ਠੀਕ
ਸਿਰਾ ਯਾਰ, ਜਿਉਂਦਾ ਰਹਿ ਯਾਰ, ਆਨੰਦ ਆ ਗਿਆ ਗੁਰਸ਼ਾਨ। ਆਪਾਂ ਮਿਲਦੇ ਰਵਾਂਗੇ ਪੁੱਤ, ਆਪਾਂ YouTube ਦਾ ਚੈਨਲ ਵੀ ਸ਼ੁਰੂ ਕਰਦੇ ਹਾਂ।
ਠੀਕ ਹੈ ਓਕੇ।
ਹਾਂ, ਜਿਉਂਦੇ ਰਹੋ।